ਕਿ ਗਲਾਂ ਤੱਕ ਵੀ ਪਹੁੰਚ ਜਾਂਦੇ ਨੇ, ਗਲਾਂ ਤੱਕ ਵੀ ਪਹੁੰਚ ਜਾਂਦੇ ਨੇ, ਨਹੀਂ ਹੁੰਦੇ ਹੱਥ ਜੋੜਨ ਲਈ। ਤੇਰੀ ਹਿੱਕ ਤੇ ਨੱਚਾਂਗੇ ਦਿੱਲੀਏ, ਆ ਗਏ ਆਂ ਭਾਜੀ ਮੋੜਨ ਲਈ। ਓ ਤੇਰੀ ਹਿੱਕ ਤੇ ਨੱਚਾਂਗੇ ਦਿੱਲੀਏ, ਆ ਗਏ ਆਂ ਭਾਜੀ ਮੋੜਨ ਲਈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 551ਵਾਂ ਪਵਿੱਤਰ ਦਿਹਾੜਾ ਤੇ ਗੱਜ ਕੇ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਨੇ 20 ਰੁਪਏ ਦਾ ਇੱਕ ਸੱਚਾ ਸੌਦਾ ਕੀਤਾ ਸੀ, ਅੱਜ ਸਾਰੀ ਦੁਨੀਆ ਦੇ ਵਿੱਚ ਚੱਲੀ ਜਾਂਦਾ ਹੈ। ਇੱਕ 20 ਰੁਪਏ ਦਾ ਸੱਚਾ ਸੌਦਾ ਕੀਤਾ ਸੀ, ਅੱਜ ਪੂਰੀ ਦੁਨੀਆ ਦੇ ਵਿੱਚ ਚੱਲੀ ਜਾਂਦਾ। ਇੱਧਰ ਨੌਜਵਾਨ ਖੜੇ ਆ, ਮੇਰੇ ਵੀਰਾਂ ਨੂੰ ਬੇਨਤੀ ਆ, ਆਪਾਂ ਇੱਥੇ ਧਰਨਿਆਂ 'ਚ ਵੀਰੇ ਬੈਠ ਜਾਓ ਬਾਈ ਬਣੇ, ਜਿਨ੍ਹਾਂ ਦੇ ਗੋਡੇ ਦੁਖਦੇ ਆ, ਉਹ ਇੱਧਰ ਫੁੱਟਪਾਥ ਤੇ ਬੈਠ ਜਾਓ। ਵੀਰ ਬਣ ਕੇ ਬੇਨਤੀ ਆ, ਦੋ ਚਾਰ ਗੱਲਾਂ ਹੀ ਕਰੂੰਗਾ।
ਬਸ ਠੀਕ ਆ।
ਕਿ 20 ਰੁਪਈਆਂ ਦਾ ਜਿਹੜਾ ਸੱਚਾ ਸੌਦਾ ਕੀਤਾ ਸੀ, ਅੱਜ ਪੂਰੀ ਦੁਨੀਆ ਦੇ ਵਿੱਚ ਚੱਲੀ ਜਾਂਦਾ। ਕੱਲ੍ਹ ਇੱਕ ਹਰਿਆਣੇ ਦੀ ਕੁੜੀ ਹੈ, ਕੈਨੇਡਾ ਦੇ ਵਿੱਚ ਉਹ ਲਾਈਵ ਹੋਈ ਆ, ਰੋ ਰਹੀ ਸੀ। ਕੀ ਕਹਿੰਦੀ ਹੈ? ਕਹਿੰਦੀ, ਜਦੋਂ ਮੈਂ ਆਈਲੈਟਸ ਕਰਕੇ ਹਰਿਆਣੇ ਦੇ ਵਿੱਚ, ਇੱਥੇ ਕੈਨੇਡਾ ਦੇ ਵਿੱਚ, ਸਰੀ ਦੇ ਵਿੱਚ ਆਈ ਸੀ ਨਾ, ਤਾਂ ਮੇਰੇ ਪੇਰੈਂਟਸ ਨੇ, ਮੇਰੇ ਮਾਤਾ ਪਿਤਾ ਨੇ ਇਕੱਲੀ ਮੇਰੇ ਫੀਸ ਭਰਨ ਦੇ ਪੈਸੇ ਭੇਜਦੇ ਸੀ। ਉਹ ਵੀ ਕਹਿੰਦੇ 2.5 ਕਿੱਲੇ ਗਹਿਣੇ ਕਰਕੇ ਮੇਰੇ ਪੈਸੇ ਭੇਜੇ ਸੀ ਤੇ ਮੇਰੇ ਕੋਲ ਰੋਟੀ ਖਾਣ ਨੂੰ ਪੈਸੇ ਨਹੀਂ ਸੀ ਕੈਨੇਡਾ ਦੇ ਵਿੱਚ, ਸਰੀ ਦੇ ਵਿੱਚ। ਤੇ ਸਰੀ ਦੇ ਗੁਰਦੁਆਰੇ ਕਹਿੰਦੀ ਮੈਂ 6 ਮਹੀਨੇ ਰੋਟੀ ਖਾਧੀ ਹੈ ਸਰੀ ਦੇ ਗੁਰਦੁਆਰੇ ਵਿੱਚ ਬੈਠ ਕੇ। ਇਹ ਪੰਜਾਬੀਆਂ ਲਈ ਮਾਣ ਦੀ ਗੱਲ ਹੈ, ਇਹ ਸਿੱਖਾਂ ਲਈ ਮਾਣ ਦੀ ਗੱਲ ਹੈ ਕਿ ਜਿੱਥੇ ਵੀ ਗਏ ਆ, ਆਹ ਲੰਗਰ ਪ੍ਰਥਾ ਨੂੰ ਨਾਲ ਲੈ ਕੇ ਗਏ ਆ, 20 ਰੁਪਈਆਂ ਦਾ ਸੱਚਾ ਸੌਦੇ ਨੂੰ ਨਾਲ ਲੈ ਕੇ ਗਏ ਆ। ਗੱਜ ਕੇ ਫਤਿਹ ਬੁਲਾਓ ਇੱਕ ਵਾਰੀ ਫਿਰ ਤੋਂ, ਵਾਹਿਗੁਰੂ ਜੀ ਕਾ ਖਾਲਸਾ, ਉਹ ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਆਉਣੇ ਆ ਦਿੱਲੀ ਦੀ ਗੱਲ ਤੇ। ਦਿੱਲੀ ਜਿਹੜੀ ਨੂੰ ਬੜਾ ਗਰੂਰ ਸੀ, ਦਿੱਲੀ ਨੂੰ ਆਏਂ ਨਹੀਂ ਪਤਾ 18 ਵਾਰ ਜਿੱਤ ਜਿੱਤ ਕੇ ਛੱਡੀ ਆ ਪੰਜਾਬੀਆਂ ਨੇ। ਇਤਿਹਾਸ ਗਵਾਹ, ਭੰਗੂ ਮਿਸਲ, ਸ਼ੁਕਰਚੱਕੀਆ ਮਿਸਲ ਤੇ ਰਾਮਗੜ੍ਹੀਆ ਮਿਸਲਾਂ ਦਾ ਇਤਿਹਾਸ ਚੱਕ ਕੇ ਦੇਖਿਓ, ਬਾਬਾ ਬਘੇਲ ਸਿੰਘ ਦਾ ਇਤਿਹਾਸ ਚੱਕ ਕੇ ਫੋਲਿਓ। ਜਦੋਂ ਬਾਬਾ ਬਘੇਲ ਸਿੰਘ ਨੇ ਦਿੱਲੀ ਤੇ ਰਾਜ ਕੀਤਾ ਹੈ ਨਾ, ਦਿੱਲੀ ਜਿੱਤੀ ਸੀ ਜਦੋਂ, ਤਾਂ ਉੱਥੋਂ ਦੀ ਰਾਣੀ ਜਿਹੜੀ ਨੂੰ ਆਪਣੇ ਆਪ ਤੇ ਬੜਾ ਗਰੂਰ ਸੀ, ਤਾਂ ਉਹਨੂੰ ਇੱਕ ਸਿਆਣੇ ਬੰਦੇ ਨੇ ਕਿਹਾ, ਕਹਿੰਦੀ, ਬਾਬੇ ਬਘੇਲ ਸਿੰਘ ਕੋਲੇ ਜਾ ਕੇ ਤੂੰ ਅਰਦਾਸ ਕਰ ਕਿ ਤੈਨੂੰ ਤੇਰਾ ਰਾਜ ਵਾਪਸ ਦੇਣਗੇ, ਸਿੱਖ ਬੜੇ ਦਿਆਲੂ ਆ। ਕੀ ਕਹਿੰਦੇ? ਕਹਿੰਦੇ ਸਿੱਖ ਬੜੇ ਦਿਆਲੂ ਆ, ਤੈਨੂੰ ਤੇਰਾ ਰਾਜ ਵਾਪਸ ਮਿਲ ਜੂ। ਤਾਂ ਉਹ ਜਿਹੜੀ ਰਾਣੀ ਸੀ, ਉਹ ਬਾਬਾ ਬਘੇਲ ਸਿੰਘ ਕੋਲੇ ਆ ਕੇ ਕਹਿੰਦੀ, ਤੁਹਾਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਾਸਤਾ, ਮੇਰਾ ਰਾਜ ਮੈਨੂੰ ਵਾਪਸ ਦੇ ਦਿਓ। ਤਾਂ ਆਪਣੇ ਦਿਆਲੂ ਭਾਈ ਬਘੇਲ ਸਿੰਘ ਜੀ ਨੇ ਰਾਜ ਵਾਪਸ ਕਰਤਾ ਦਿੱਲੀ ਦਾ। ਤੇ ਰਾਹ ਚ ਆਉਂਦੇ ਸਿੱਖ ਹੋਏ ਨਾਲ ਬਾਬੇ ਨੂੰ ਕਹਿੰਦੇ, ਬਾਬਾ ਜੀ, ਆਪਾਂ ਇੰਨੀ ਜੱਦੋ-ਜਹਿਦ ਤੋਂ ਬਾਅਦ ਆਪਾਂ ਦਿੱਲੀ ਜਿੱਤੀ ਸੀ ਤੇ ਤੁਸੀਂ ਇੱਕ ਰਾਣੀ ਦੇ ਕੁਝ ਹੰਝੂਆਂ ਪਿੱਛੇ ਆਪਾਂ ਦਿੱਲੀ ਉਹਨਾਂ ਨੂੰ ਵਾਪਸ ਕਰ ਆਏ ਆ। ਤਾਂ ਬਘੇਲ ਸਿੰਘ ਜੀ ਕਹਿੰਦੇ, ਉਹ ਜਿਵੇਂ ਇੱਕ ਬਿੱਲੀ ਮਾਰਨੀ ਤੇ ਤੇ ਦਿੱਲੀ ਜਿੱਤਣੀ, ਉਹ ਇੱਕ ਬਰਾਬਰ ਹੈ ਸਿੱਖਾਂ ਲਈ। ਦਿੱਲੀ ਜਿੱਤਣੀ ਤੇ ਬਿੱਲੀ ਮਾਰਨੀ ਇੱਕ ਬਰਾਬਰ ਹੈ। ਇਹ ਆਪਾਂ ਸਾਬਤ ਵੀ ਕਰ ਦਿੱਤਾ ਹੈ, ਆਪਾਂ ਸਾਬਤ ਵੀ ਕਰਤਾ। ਸਾਡੇ ਜਿਹੜੇ ਨੌਜਵਾਨ ਆ, ਉਹਨਾਂ ਨੇ ਵਾਟਰ ਕੈਨਨਾਂ ਦੇ ਮੂੰਹ ਮੋੜ ਮੋੜ ਕੇ ਦਿੱਲੀ ਵੱਲ ਫੇਰ ਕਰਦੇ ਆ। ਤੇ ਉਹੀ ਰਾਜਨਾਥ ਤੇ ਅਮਿਤ ਸ਼ਾਹ ਅੱਜ ਫੋਨ ਕਰਕੇ ਕਹਿੰਦੇ ਆ ਕਿਸਾਨ ਜਿਹੜੇ ਇਕਾਈਆਂ ਨੂੰ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਬਿਨਾਂ ਕਿਸੇ ਸ਼ਰਤ ਤੋਂ। ਤੇ ਜਿਹੜੇ ਰਾਜਨਾਥ ਵਰਗੇ ਕਹਿੰਦੇ ਸੀ ਕਿ ਇਹ ਕਿਸਾਨ ਤਾਂ ਅੱਤਵਾਦੀ ਆ, ਕਿਸਾਨ ਸਾਡਾ ਕੀ ਕਰ ਲੈਣਗੇ, ਤੇ ਅੱਜ ਉਹ ਮਜਬੂਰ ਹੋਏ ਬੈਠੇ ਆ ਗੱਲਾਂ ਕਰਨ ਲਈ, ਆ ਹੱਕਾਂ ਲਈ ਗੱਲਾਂ ਕਰਨ ਲਈ ਮਜਬੂਰ ਹੋਏ ਬੈਠੇ ਆ ਦਿੱਲੀ ਵਾਲੇ। ਇਹ ਆਪਣਾ ਏਕਾ ਹੈ। ਮੈਨੂੰ ਧਰਨਿਆਂ ਤੇ ਕੋਠੇ ਵਾਲਿਓ, ਸੁਖਜੀਤ ਬਾਈ ਵੀ ਬੋਲ ਕੇ ਗਿਆ, ਸਾਰੇ ਆਪਾਂ ਗੱਲਾਂ ਕਰਦੇ ਆ ਕਿ ਪੰਜਾਬ 'ਚ ਗੈਰਤ ਖਤਮ ਹੋ ਗਈ। ਯਾਰ, ਮੈਂ ਨਹੀਂ ਮੰਨਦਾ ਇਸ ਗੱਲ ਨੂੰ, ਪੰਜਾਬ 'ਚ ਗੈਰਤ ਖਤਮ ਹੋ ਗਈ, ਕਿਉਂਕਿ ਜਿਹੜੀ ਗੈਰਤ ਆ ਉਹ ਖੂਨ 'ਚ ਹੁੰਦੀ ਆ ਤੇ ਪੰਜਾਬੀਆਂ ਨੇ ਫਿਰ ਤੋਂ ਇੱਕ ਵਾਰੀ ਦਿਖਾਤਾ, ਇੱਕ ਵਾਰੀ ਫਿਰ ਤੋਂ ਸਾਬਤ ਕਰਤਾ ਹੈ ਕਿ ਪੰਜਾਬੀ ਕਿਹਦੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਿਤਾ ਦੇ ਯੋਧੇ ਆ। ਉਹਨਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਤੇ ਅੱਜ ਉਹ ਆਪਣੇ ਰਗਾਂ ਦੇ ਵਿੱਚ ਬੋਲਦਾ ਹੈ, ਪੰਜਾਬੀਆਂ ਦੇ ਰਗਾਂ ਦੇ ਵਿੱਚ ਬੋਲਦਾ। ਤੇ ਗੱਲ ਇੱਕ ਹੋਰ ਨੌਜਵਾਨ ਵੀਰਾਂ ਨੂੰ ਕਹਿਣਾ ਚਾਹੁੰਦਾ ਇਸ ਸਟੇਜ ਤੋਂ। ਅੱਜ ਜਿਹੜੀ ਸਟੇਜ, ਅੱਜ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪਵਿੱਤਰ ਦਿਹਾੜਾ ਹੈ, ਅੱਜ ਇੱਕ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਕਿ ਕੱਲ੍ਹ ਵੀ ਆ ਪੱਗਾਂ ਬੰਨ੍ਹ ਕੇ, ਕੇਸਰੀ ਪੱਗਾਂ ਬੰਨ੍ਹ ਕੇ ਕੁਝ ਨੌਜਵਾਨ ਜਿਹੜੇ ਭੜਕਾਊ ਨੇ, ਉੱਥੇ ਦਿੱਲੀ ਦੇ ਵਿੱਚ ਸ਼ਾਮਲ ਹੋਏ, ਰਾਤ ਵੀ ਫੜੇ ਨਹੀਂ ਗਏ, ਉਹ ਭੱਜ ਗਏ ਉੱਥੋਂ। ਉਹ ਕੀ ਕਰ ਰਹੇ ਨੇ? ਉਹ ਆਪਣੇ ਜਿਹੜਾ ਅੰਦੋਲਨ ਚੱਲ ਰਿਹਾ, ਉਹਦੇ ਵਿੱਚ ਆਪਾਂ ਕਹਿ ਦਈਏ ਅੜਿੱਕਾ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਸਾਰੇ ਵੀਰਾਂ ਨੂੰ ਬੇਨਤੀ ਆ, ਆਪਣੇ ਬਜ਼ੁਰਗ ਹੈ ਤੇ ਆਪ ਕਈ ਇਹੋ ਜਿਹੇ ਵਿਦਵਾਨ ਵੀ ਬੈਠੇ ਆ ਇੱਥੇ। ਮੈਂ ਕੱਲ੍ਹ ਫੇਸਬੁੱਕ ਤੇ ਇੱਕ ਲਾਈਵ ਹੋਇਆ ਬੈਠਾ, ਕਹਿੰਦਾ ਕਿਸਾਨ ਯੂਨੀਅਨ ਵਿਕ ਗਈ। ਉਹ ਘਰੇ ਬੈਠੇ ਬਾਈ ਦਿੱਲੀ ਦੇ ਰਜਾਈਆਂ 'ਚ ਬਹਿ ਕੇ ਦਿੱਲੀ ਵਾਲੇ ਮੋਰਚੇ ਸਾਂਭੀ ਬੈਠੇ ਤੁਸੀਂ ਯਾਰ। ਆਹ ਰਜਾਈਆਂ 'ਚ ਬਹਿ ਕੇ ਦਿੱਲੀ ਵਾਲੇ ਮੋਰਚੇ ਨਹੀਂ ਸਾਂਭੇ ਜਾਣੇ। ਉਹ ਘਰੇ ਬਹਿ ਕੇ ਕਹਿ ਦਿੰਦੇ ਵਿਕ ਗਈ ਉਹ, ਆਹ ਯੂਨੀਅਨ ਵਿਕ ਗਈ, ਉਹ ਯੂਨੀਅਨ ਵਿਕ ਗਈ। ਤਾਂ ਮੈਂ ਕਹਿਣਾ ਚਾਹੁੰਦਾ, ਉੱਥੇ ਵਿਸ਼ਾਲਾਂ ਦੇ ਨੂੰ ਪੱਗਾਂ ਲਹਿੰਦੀਆਂ ਨਾ, ਉੱਥੇ ਪਤਾ ਲੱਗਦਾ। ਬਾਕੀ ਆ ਪੰਜਾਬੀ ਆ, ਇਹਨਾਂ ਨੂੰ ਕੀ ਆ, ਉੱਥੇ ਉਹ ਅੱਗੋਂ ਕੀ ਕਰੀ ਜਾਂਦੇ, ਉਹ ਆਪਣੇ ਲਾਠੀ ਚਾਰਜ ਕਰੀ ਜਾਂਦੇ, ਆਪਾਂ ਉਹਨਾਂ ਨੂੰ ਪੰਗਤਾਂ 'ਚ ਬਿਠਾ ਕੇ ਲੰਗਰ ਛਕਾ ਰਹੇ ਆ। ਇਹ ਕੀਹਤੋਂ ਸਿੱਖਿਆ ਆਪਾਂ? ਭਾਈ ਕਨ੍ਹਈਆ ਤੋਂ ਸਿੱਖਿਆ। ਅਨੰਦਪੁਰ ਸਾਹਿਬ ਯਾਦ ਕਰਿਓ, ਅਨੰਦਪੁਰ ਸਾਹਿਬ ਦੀ ਜੰਗ, ਉੱਥੇ ਕੀ ਹੋਇਆ ਸੀ? ਜਦੋਂ ਮੁਗਲ ਘਾਇਲ ਹੋ ਰਹੇ ਸੀ, ਮੁਗਲਾਂ ਦੇ ਜ਼ਖਮੀ ਹੋ ਰਹੇ ਸੀ ਮੁਗਲ, ਤਾਂ ਜਿੱਥੇ ਜਿੱਥੇ ਉਹ ਸਿੱਖਾਂ ਨੂੰ ਪਾਣੀ ਪਿਆ ਰਿਹਾ ਸੀ ਮਸ਼ਕ ਨਾਲ ਭਾਈ ਕਨ੍ਹਈਆ, ਉੱਥੇ ਮੁਗਲਾਂ ਨੂੰ ਵੀ ਪਿਆ ਰਿਹਾ ਸੀ। ਇਹ ਆਪਾਂ ਨੂੰ ਕਿੱਥੋਂ ਮਿਲਿਆ? ਆਪਾਂ ਨੂੰ ਵਿਰਾਸਤ 'ਚ ਮਿਲਿਆ, ਆਪਾਂ ਨੂੰ ਗੁਰੂਆਂ ਤੋਂ ਮਿਲਿਆ ਏ। ਠੀਕ ਆ, ਤੇ ਨੌਜਵਾਨ ਇੱਥੇ ਬੈਠੇ ਕਹਿ ਦਿੰਦੇ ਆ ਬਈ ਆਹ ਯੂਨੀਅਨ ਵਿਕ ਗਈ, ਉਹ ਯੂਨੀਅਨ ਵਿਕ ਗਈ। ਤਾਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਆਪਾਂ ਜਾ ਨਹੀਂ ਨਾ ਸਕਦੇ, ਤਾਂ ਵੀਰ ਬਣ ਕੇ ਨਾ ਜਿਹੜੇ ਗਏ ਆ ਉਹਨਾਂ ਨੂੰ ਨਿਰਾਸ਼ ਨਾ ਕਰਿਆ ਕਰੋ ਯਾਰ। ਜਿਹੜੇ ਗਏ ਆ ਉਹਨਾਂ ਨੂੰ ਨਿਰਾਸ਼ ਨਾ ਕਰਿਓ। ਇੱਕ ਨਾਅਰਾ ਜਿਹੜੇ ਦਿੱਲੀ ਗਏ ਉਹਨਾਂ ਲਈ ਆ, ਇਨਕਲਾਬ, ਇਨਕਲਾਬ, ਕਿਸਾਨ ਮਜ਼ਦੂਰ ਏਕਤਾ ਸੋ ਸਾਰਿਆਂ ਨੂੰ ਅੰਤ ਦੇ ਵਿੱਚ ਇੰਨਾ ਕਹਿੰਦਾ ਹੋਇਆ ਵਿਦਾ ਮੰਗਦਾ।
ਜਿੰਦਾਬਾਦ।
ਕਹਿੰਦਾ ਇਹ ਉਹ ਪੰਜਾਬੀ ਨੇ, ਕਹਿੰਦਾ ਲੋੜ ਪੈਣ ਤੇ ਕੱਪੜਿਆਂ ਤੋਂ ਬਿਨਾਂ ਸੌਂ ਜਾਂਦੇ ਮਹੀਨੇ ਪੋਹ ਮਾਘ ਦੇ। ਕਿ ਲੋੜ ਪੈਣ ਤੇ ਬਿਨਾਂ ਕੱਪੜਿਆਂ ਤੋਂ ਸੌਂ ਜਾਂਦੇ ਮਹੀਨੇ ਪੋਹ ਮਾਘ ਦੇ। ਓਏ ਇਤਿਹਾਸ ਬਦਲ ਦਿੰਦੇ ਨੇ ਲੋਕੋ, ਉਹ ਜਦੋਂ ਪੰਜਾਬੀ ਜਾਗਦੇ। ਉਹ ਇਤਿਹਾਸ ਬਦਲ ਦਿੰਦੇ ਨੇ ਜਦੋਂ ਪੰਜਾਬੀ ਜਾਗਦੇ। ਸੋ ਇੰਨਾ ਕਹਿੰਦਾ ਹੋਇਆ, ਜੇ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ ਮਾਫੀ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।